ਪਹਿਲੋਂ ਸਵਾਗਤ ਹੁੰਦਾ ਸੀ 2022 ਤੋਂ ਲੈ ਕੇ ਹੁਣ ਤੱਕ, ਪਰ ਹੁਣ ਆਏ ਦਿਨ ਲਗਾਤਾਰ ਵਿਰੋਧ ਹੀ ਵੱਧਦਾ ਜਾ ਰਿਹਾ। ਵਿਰੋਧ ਵੀ ਹੱਦੋਂ ਵੱਧ ਹੁੰਦਾ ਹੈ, ਸਾਹਮਣੇ ਹੀ ਮੂੰਹ ਤੇ ਹੀ ਨਾਅਰੇਬਾਜ਼ੀ ਚੱਲਦੀ ਹੈ, ਤੂੰ ਤੂੰ ਮੈਂ ਮੈਂ ਚੰਗੀ ਹੁੰਦੀ ਹੈ। ਇਹ ਸਾਰੇ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਠੀਕ ਆ ਪ੍ਰਦੀਪ ਜੀ, ਬਹੁਤ ਵਧੀਆ ਸਵਾਲ ਕੀਤਾ।
ਜੀ।
ਜੇ ਤੁਸੀਂ ਇਜਾਜ਼ਤ ਦਿਓ ਤਾਂ ਮੈਂ ਅੱਗੇ ਸਵਾਲ ਕਰ ਦਿਆਂ?
ਜੀ।
ਅਸੀਂ ਛੋਟੇ ਛੋਟੇ ਹੁੰਦੇ ਸੀ, ਇੱਕ ਬਾਬੂ ਸਿੰਘ ਮਾਨ ਨੇ ਗੀਤ ਲਿਖਿਆ ਸੀ ਜਿਹੜਾ ਬਹੁਤ ਸਰਮੌਰ ਹੋਏ ਆ ਗੀਤਕਾਰ ਆ।
ਜੀ।
ਤੇ ਸਾਡੇ ਮਾਣਯੋਗ MP MLA ਜਿਹੜੇ ਰਹਿ ਚੁੱਕੇ, ਮੁਹੰਮਦ ਸਦੀਕ, ਰਣਜੀਤ ਕੌਰ ਨੇ ਉਹਨੂੰ ਗਾਇਆ ਸੀਗਾ।
ਜੀ।
ਉਹਦੇ 'ਚ ਲਿਖਿਆ ਹੋਇਆ ਸੀ ਤੇ ਗਾਇਆ ਸੀ, ਉਹ ਕਹਿੰਦਾ, ਪੁੱਠਾ ਪੰਗਾ ਲੈ ਲਿਆ ਜੱਟੀਏ, ਬੋਕ ਦੇ ਸਿੰਗਾਂ ਨੂੰ ਹੱਥ ਲਾ। ਤੁਹਾਡੇ ਸਵਾਲ ਤੋਂ ਮੈਨੂੰ ਇਹ ਗੱਲ ਯਾਦ ਆਉਂਦੀ ਆ ਵੀ ਗੁਨਾਹ ਕਿਸੇ ਦਾ ਨਹੀਂ ਗਾ ਹੈਗਾ, ਇਹ ਹੱਥ ਹੀ ਬੋਕ ਦੇ ਸਿੰਗਾਂ ਨੂੰ ਲੱਗ ਗਿਆ।
ਠੀਕ ਹੈ।
ਅੱਛਾ ਚਲੋ, ਇਹਦਾ ਸਵਾਲ ਆਪੇ ਕਮੈਂਟ 'ਚ ਦੇਣਗੇ ਲੋਕ ਵੀ ਮੈਂ ਸਹੀ ਗੱਲ ਕੀਤੀ ਜਾਂ ਕਹੀ ਜਾਂ ਕਿੱਥੇ ਮੈਂ ਕੀ ਕਹਿਣਾ ਚਾਹੁੰਦਾ ਹਾਂ। ਉਹਦਾ ਵੀ ਮੈਂ ਵਿਸਤਾਰ ਕਰ ਦਿੰਦਾ ਹਾਂ।
ਜੀ।
ਵੀ ਜਿਹੜਾ ਸਭ ਤੋਂ ਵੱਧ ਵਿਰੋਧ ਪੰਜਾਬ ਦੇ ਵਿੱਚ ਹੋ ਰਿਹਾ ਹੈ ਨਾ, ਇਹ ਪ੍ਰਦੀਪ ਜੀ ਵਿਰੋਧ ਆਮ ਆਦਮੀ ਪਾਰਟੀ ਅਤੇ ਸਰਕਾਰ ਦਾ ਇਸ ਕਰਕੇ ਹੋ ਰਿਹਾ ਹੈ
ਜੀ।
ਵੀ ਸਰਕਾਰ ਬਣਨ ਤੋਂ ਪਹਿਲਾਂ
ਜੀ।
ਪੰਜਾਬ ਦੇ ਲੋਕਾਂ ਨਾਲ ਜਿਹੜੇ ਇਹਨਾਂ ਦੇ ਵਿਧਾਇਕ, ਸਰਮੌਰ ਜਾਂ ਸਭ ਪਾਰਟੀ ਨੂੰ ਚਲਾਉਣ ਵਾਲੇ ਸੀਗੇ ਲੀਡਰਸ਼ਿਪ, ਉਹ ਘਿਓ ਖਿਚੜੀ ਸੀਗੀ।
ਜੀ।
ਜੇ ਤਾਂ ਕਿਸਾਨ ਉੱਥੇ ਜਾ ਕੇ ਨਾ ਮਿਰਚ ਦੇ ਅਚਾਰ ਨਾਲ ਰੋਟੀ ਖਾਂਦੇ ਸੀ, ਤੇ ਕੁਲਤਾਰ ਸਿੰਘ ਹੁਣੀ ਵੀ ਉੱਥੇ ਰੋਟੀ ਅਚਾਰ ਨਾਲ ਹੀ ਖਾਈ ਜਾਂਦੇ ਦਿਖਾਈ ਦਿੰਦੇ ਸੀ।
ਕੋਲ ਹੀ ਬਹਿ ਕੇ ਉਹਨਾਂ ਦੇ।
ਕੋਲੇ ਬਹਿ ਕੇ। ਹੁਣ ਕੀ ਹੋਇਆ ਵੀ ਹੁਣ ਜਦੋਂ ਬਹੁਮਤ ਮਿਲ ਗਿਆ, ਪਾਵਰਾਂ ਮਿਲ ਗਈਆਂ, ਤੇ ਉਦੋਂ ਉਹਨਾਂ ਦੇ ਜਿਹੜੇ ਸ਼ਬਦ ਆ, ਸ਼ਬਦਾਂ 'ਚ ਵੀ ਉਹ ਕੁੜੱਤਣ ਆ ਗਈ ਜੀ, ਤੁਸੀਂ ਤਾਂ ਵਿਹਲੇ ਲੋਕ ਹੋ।
ਇੱਕ ਭਾਈ ਸਾਹਿਬ ਨੇ ਅੱਜ ਹੋਰ ਕਿਹਾ, ਮੈਨੂੰ ਜੇ ਨਾਂ ਯਾਦ ਨਹੀਂ ਜੀ, ਉਹ ਵੇਖ ਲੈਣਗੇ, ਤੇ ਉਹ ਵੀ ਕਹਿੰਦਾ ਵਿਹਲੇ ਨਹੀਂ ਤਾਂ ਹੋਰ ਕੀ ਹੋ। ਅੱਛਾ ਜੀ, ਠੀਕ ਆ। ਹੁਣ ਜਿਹੜੇ ਲੋਕਾਂ ਨੇ ਕੰਮ ਦਿੱਤਾ ਜੀ, ਉਹ ਤਾਂ ਵਿਹਲੇ ਹੋ ਗਏ, ਤੇ ਜਿਹੜਿਆਂ ਨੂੰ ਦਿੱਤਾ ਉਹ ਹੋ ਗਏ ਕੰਮ ਵਾਲੇ। ਅੱਛਾ, ਇੱਕ ਤਾਂ ਸਭ ਤੋਂ ਵੱਡੀ ਜਿਹੜੀ ਹੈਗੀ ਆ ਨਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਵਿਰੋਧ ਆ, ਉਹ ਜਿਹੜੇ ਉੱਥੇ ਧਰਨਾ ਲੱਗਿਆ ਹੋਇਆ ਸੀਗਾ ਹਰਿਆਣੇ ਦੇ ਬਾਰਡਰ ਤੇ, ਖਨੌਰੀ ਬਾਰਡਰ ਹੈ ਸ਼ਾਇਦ ਜੀ। ਖਨੌਰੀ ਬਾਰਡਰ ਤੇ ਜਦੋਂ ਕਿਸੇ ਸਰਕਾਰ ਨੇ ਨਹੀਂ ਛੇੜਿਆ, ਕੇਂਦਰ ਨੇ ਨਹੀਂ ਛੇੜਿਆ, ਤੇ ਪੰਜਾਬ ਸਰਕਾਰ ਦੇ ਆਰਡਰਾਂ ਤੇ ਪੰਜਾਬ ਪੁਲਿਸ ਵੱਲੋਂ ਜਦੋਂ ਕਿਸਾਨਾਂ ਦੀ ਬਦ ਤੋਂ ਬਦਤਰ ਹਾਲਤ ਕਰ ਦਿੱਤੀ, ਬਜ਼ੁਰਗ ਨਹੀਂ ਵੇਖਿਆ, ਮੁੰਡਾ ਨਹੀਂ ਵੇਖਿਆ, ਕੋਈ ਉਮਰ ਨਹੀਂ ਦੇਖੀ, ਡਾਂਗ ਵਰ੍ਹਾ ਕੇ ਪੁਲਿਸ ਨੇ ਪੂਰੀ ਤਰ੍ਹਾਂ ਤਾਰੋ ਪੀੜੋ ਕਰਕੇ ਖਿਲਾਰਾ ਪਾ ਕੇ, ਇੱਥੋਂ ਤੱਕ ਕਿ ਝਾੜੂ ਪਾਰਟੀ ਦੇ ਜਿਹੜੇ ਵਰਕਰ ਆ, ਉਹਨਾਂ ਦੇ ਘਰੋਂ ਕਿਸਾਨਾਂ ਦੀਆਂ ਟਰਾਲੀਆਂ, ਟਰੈਕਟਰ ਚੋਰੀ ਹੋਏ ਫੜੇ ਗਏ ਜੀ। ਤੇ ਕਿਸਾਨ ਜਿਹੜੇ ਸੀ ਉਹ ਕਈ ਪੱਖਾਂ ਤੋਂ ਬਰਬਾਦ ਹੋਏ। ਇੱਕ ਤਾਂ ਉਹਨਾਂ ਨੇ ਸਮਾਂ ਕੱਢਿਆ, ਦੂਜਾ ਉਹਨਾਂ ਨੇ ਉੱਥੇ ਘਰ ਵਰਗਾ ਮਾਹੌਲ ਪੈਦਾ ਕੀਤਾ, ਤੀਜਾ ਉਹਨਾਂ ਦੇ ਜਿਹੜੇ ਟਰੈਕਟਰਾਂ ਤੱਕ ਸੀ, ਰੋਟੀ ਦਾ ਸਾਧਨ ਸੀ, ਉਹ ਵੀ ਜਿਹੜਾ ਇਹ ਝਾੜੂ ਪਾਰਟੀ ਆ, ਉਹ ਉਹਦੇ ਕੋਲੋਂ ਹੋ ਗਿਆ, ਉਹਦੇ ਵਰਕਰਾਂ ਤੋਂ ਹੋ ਗਿਆ। ਚਲੋ ਜੇਕਰ ਭਗਵੰਤ ਮਾਨ ਨੇ ਇਹ ਕੰਮ ਕਹੇ ਤਾਂ ਕੋਈ ਹੋਊ ਮਸਲਾ ਸਿਆਸੀ, ਉਹਦੀ ਮਜਬੂਰੀ ਆ, ਮੈਨੂੰ ਨਹੀਂ ਪਤਾ। ਤੇ ਪਰ ਉਹਦੇ ਵਰਕਰਾਂ ਨੂੰ ਉੱਥੋਂ ਜਾ ਕੇ ਟਰੈਕਟਰ ਟਰਾਲੀਆਂ ਚੋਰੀ ਕਰਨ ਦੀ ਕੀ ਮੁਸੀਬਤ ਬਣੀ ਸੀ? ਸਭ ਤੋਂ ਵੱਡਾ ਕਾਰਨ ਇਹ ਆ। ਜੀ। ਇੱਕ ਤਾਂ ਪ੍ਰਦੀਪ ਜੀ, ਮੈਂ ਤੁਹਾਨੂੰ ਹੋਰ ਦੱਸਦਾ ਹਾਂ, ਤੁਹਾਡੇ ਸਵਾਲ 'ਚ ਵਾਧਾ ਕਰਦਾ। ਜੀ। ਤੁਸੀਂ ਕਿਹਾ ਸੀ ਵੀ ਨਾਅਰੇ ਉਸ ਤਰ੍ਹਾਂ ਦੇ ਲੱਗਦੇ ਰਵਾਇਤੀ। ਰਵਾਇਤੀ ਨਹੀਂ, ਇਹ ਨਾਅਰੇ ਹੋਰ ਵੀ ਚੱਲ ਪਏ ਵਿੱਚ। ਜਦੋਂ ਮੈਂ ਕਵਰੇਜ ਕਰਦਾ ਸੀ ਨਾ, ਉੱਥੇ ਪੰਜ ਨਾਅਰਿਆਂ ਦੀ ਮੈਂ ਕਵਰੇਜ ਕੀਤੀ ਖੁਦ ਆਪ ਜਾ ਕੇ।
ਚੱਲਿਆ।
ਪਹਿਲਾਂ ਤੁਸੀਂ ਕਰਦੇ ਹੋ, ਚਲੋ ਠੀਕ ਆ। ਹਾਂਜੀ। ਉਹਦੇ 'ਚ ਕੀ ਲਿਖਿਆ ਗਿਆ? ਟਰਾਲੀ ਚੋਰ, ਟਰੈਕਟਰ ਚੋਰ ਤੇ ਏਸੀ ਚੋਰ, ਹਾਂ, ਇੱਕ ਮੇਰੇ ਵਰਗਾ ਸੀ, ਪਤਾ ਨਹੀਂ ਮਗਰ ਗਰੀਬ ਹੋਣਾ, ਮੈਂ ਵੀ ਗਰੀਬ ਹੀ ਹਾਂ, ਮੈਂ ਕਿਹੜਾ।
ਰਾਸ਼ਨ ਚੋਰ।
ਅੱਛਾ, ਉਹ ਕਹਿੰਦਾ ਜੀ ਆਟਾ ਚੋਰ ਮੁਰਦਾਬਾਦ। ਹਾਂ। ਉਹ ਯਾਰ, ਆਹ ਨਾਅਰੇ ਸੋਭਾ ਪਾਉਂਦੇ ਆ।
ਆਟਾ ਚੋਰ ਤਾਂ ਅੱਜ ਤੱਕ ਸੁਣਿਆ ਨਹੀਂ।
ਆਟਾ ਚੋਰ ਪਹਿਲਾ ਨਾਅਰਾ ਜਿਹੜਾ ਕਿ ਝਾੜੂ ਆਮ ਆਦਮੀ ਪਾਰਟੀ ਦੇ ਖਿਲਾਫ ਲੱਗਦਾ। ਮੈਂ ਕਵਰੇਜ ਕਰਕੇ ਆਪਣੇ ਟਾਈਗਰ ਪੰਜਾਬ ਨਿਊਜ਼ ਚੈਨਲ ਤੇ ਉਹ ਕਵਰੇਜ ਚਲਾ ਚੁੱਕਿਆ ਹੈ ਵੀ ਦੇਖੋ, ਇੰਨੇ ਖੁਸ਼ੀ ਨਾਲ ਸਤਿਕਾਰ ਕੀਤਾ ਜਾ ਰਿਹਾ। ਇਹਦੇ ਐਮਐਲਏ ਸਾਹਿਬਾਨ ਆ ਜਾਂ ਇਹਨਾਂ ਦੇ ਕੱਲ੍ਹ ਸਪੀਕਰ ਸਾਹਿਬ ਆਏ ਸੀਗੇ, ਹੈਂ। ਤੇ ਇੱਥੋਂ ਤੱਕ ਵੀ ਜਿਹੜੇ ਲੋਕਾਂ ਨੇ ਵੋਟਾਂ ਦੇਣੀਆਂ ਯਾਰ, ਉਹਨਾਂ ਨੂੰ ਤਾਂ ਭੇਡਾਂ ਵਾਂਗੂ ਪੁਲਿਸ ਇਕੱਠਾ ਕਰਕੇ ਸਾਈਡ ਤੇ ਕਰ ਦਿੰਦੀ ਆ। ਤੇ ਤੁਸੀਂ ਇਹ ਹਿਸਾਬ ਲਾਓ ਵੀ ਜਿਹੜੇ ਲੋਕ ਤਾਂ ਅੱਜ ਤੁਹਾਡੇ ਨਾਲ ਗੱਲ ਕਰਨ ਲਈ ਆਉਂਦੇ, ਉਹਨਾਂ ਨਾਲ ਤੁਸੀਂ ਗੱਲ ਨਹੀਂ ਕਰਦੇ, ਤੇ ਤੁਸੀਂ ਕਿਹੜੀ ਗੱਲ ਤੇ ਕੰਧਾਂ ਪਲਸਤਰ ਕਰ ਕਰਕੇ ਤੇ ਪਾ ਪਾ ਕੇ ਉਦਘਾਟਨ ਕਰ ਕਰਕੇ ਯਾਰ, ਉਹ ਮੈਨੂੰ ਤਾਂ ਲੱਗਦਾ ਸਿਆਸਤਦਾਨ ਕਹਿੰਦੇ ਸਿਆਣੇ ਬੜੇ ਹੁੰਦੇ, ਮੈਨੂੰ ਤਾਂ ਲੱਗਦਾ ਵੀ ਸਿਆਸਤਦਾਨਾਂ ਦਾ ਕਮਲਾ ਹੀ ਕੋਈ ਨਹੀਂ, ਵੀ ਜਦੋਂ ਤੁਹਾਨੂੰ ਲੋਕ ਚਾਹੁੰਦੇ ਹੀ ਨਹੀਂ, ਬਹਿ ਜਾਓ ਆਰਾਮ ਨਾਲ, ਚਾਰ ਦਿਨ ਏਸੀ 'ਚ ਹਵਾ ਲੈ ਲਓ, ਵੋਟਾਂ ਨਹੀਂ ਪੈਣੀਆਂ ਏ, ਕਿਉਂਕਿ ਬੋਕ ਦੇ ਸਿੰਗਾਂ ਨੂੰ ਹੱਥ ਲੱਗ ਗਿਆ।
ਇੱਕ ਚੀਜ਼ ਹੋਰ ਹੈ।
ਦੱਸੋ, ਹੁਣ ਹੋਰ ਸੁਣੋ।
ਜਦੋਂ ਇਹਨਾਂ ਦੀ ਸਰਕਾਰ ਸੱਤਾ ਵਿੱਚ ਨਹੀਂ ਸੀ ਆਈ ਆਮ ਆਦਮੀ ਪਾਰਟੀ, ਅੱਜ ਕਿਸਾਨ ਬੈਠੇ ਆ ਜਾਂ ਮਜ਼ਦੂਰ ਬੈਠੇ ਆ, ਇਹ ਸਵਾਲ ਕਰਦੇ ਆ।
ਹਾਂਜੀ, ਹਾਂਜੀ।
ਇਹਨਾਂ ਨੂੰ ਸਵਾਲ ਕਰਨ ਲਈ ਲਾਇਆ ਕਿਹਨਾਂ ਨੇ? ਇਹ ਭਗਵੰਤ ਮਾਨ ਜੀ ਹੀ ਕਹਿੰਦੇ ਆ, ਕੱਲ੍ਹ ਉੱਥੇ ਜਿਹੜੇ ਕਿਸਾਨ ਬੈਠੇ ਸੀ ਉਹਨਾਂ ਨੇ ਹੀ ਸਾਨੂੰ ਦੱਸਿਆ, ਹਾਂ, ਹਾਂ। ਜਦੋਂ ਕਵਰੇਜ ਕਰਨ ਗਏ, ਕੁਲਤਾਰ ਸਿੰਘ ਸੰਧਵਾਂ ਸਾਹਿਬ ਆਏ, ਫਰੀਦਕੋਟ ਜ਼ਿਲ੍ਹੇ ਦੇ ਪਿੰਡ ਫਿੱਡੇ ਕਲਾਂ ਵਿੱਚ। ਉਹਨਾਂ ਨੇ ਦੱਸਿਆ, ਕਹਿੰਦੇ ਜੀ ਅਸੀਂ ਸਵਾਲ ਕਿੱਥੇ ਕਰਦੇ ਸੀ, ਸਾਨੂੰ ਤਾਂ ਕਰਨੇ ਨਹੀਂ ਸੀ ਆਉਂਦੇ। ਇਹ ਭਗਵੰਤ ਮਾਨ ਸਾਹਿਬ ਹੀ ਕਹਿੰਦੇ ਸੀ ਵੀ ਜਦੋਂ ਕੋਈ ਲੀਡਰ ਆਵੇ, ਉਦੋਂ ਕਾਂਗਰਸ ਦੀ ਸਰਕਾਰ ਸੀ, ਹਾਂਜੀ। ਜਦੋਂ ਕੋਈ ਲੀਡਰ ਆਏ ਤਾਂ ਉਹਨਾਂ ਨੂੰ ਸਵਾਲ ਕਰਿਆ ਕਰੋ, ਤੁਹਾਡਾ ਹੱਕ ਹੈ, ਤੁਸੀਂ ਪੁੱਛਿਆ ਕਰੋ। ਤੇ ਕਹਿੰਦੇ ਜੀ ਅੱਜ ਅਸੀਂ ਪੁੱਛਦੇ ਹਾਂ ਤੇ ਅੱਜ ਘੱਟੋ ਘੱਟ 150, 200 ਬੰਦਾ ਪੁਲਿਸ ਦਾ ਹੀ ਸਾਡੇ ਤੇ ਲਾਤਾ ਵੀ ਸਵਾਲ ਨਾ ਪੁੱਛੇ ਜਾਣ। ਅੱਜ ਸਾਨੂੰ ਰੋਕਦੇ ਆ। ਤੁਸੀਂ ਤਾਂ ਸਾਨੂੰ ਕਿਹਾ ਸੀ ਵੀ ਪੁੱਛਿਆ ਕਰੋ, ਤੇ ਅੱਜ ਅਸੀਂ ਪੁੱਛਣ ਲੱਗਦੇ ਹਾਂ ਤੇ ਸਾਨੂੰ ਤੁਸੀਂ ਜੇਲ੍ਹਾਂ ਵਿੱਚ ਬੰਦ ਕਰ ਦਿੰਦੇ ਹੋ, ਸਾਨੂੰ ਫੜ ਫੜ ਕੇ ਬੱਸਾਂ ਵਿੱਚ ਲੱਦ ਲੱਦ ਕੇ ਲੈ ਜਾਂਦੇ ਹੋ। ਕਿਉਂ ਲੈ ਜਾਂਦੇ ਹੋ? ਔਰ ਇਹ ਲਿਜਾਣਾ ਇਹਨਾਂ ਦਾ ਸਹੀ ਹੈ ਜਾਂ ਗਲਤ ਹੈ, ਇਹ ਵੀ ਕਲੀਅਰ ਕਰ ਦਿਓ।
ਦੇਖੋ, ਇਹਦੇ ਦੋ ਪੱਖ ਆ ਜੀ।
ਜੀ।
ਜਿਵੇਂ ਕਹਿੰਦੇ ਹੁੰਦੇ ਆ ਨਾ ਜੀ, ਜ਼ਬਾਨੋਂ ਮੁੱਕਰ ਗਿਆ, ਮਰ ਗਿਆ।
ਮਰ ਗਿਆ।
ਤੇ ਜੇ ਜ਼ਬਾਨ ਤੇ ਪੂਰੇ ਉਤਰਦੇ ਹੋ ਤਾਂ ਤੁਸੀਂ ਇਸ ਦੁਨੀਆ ਦੇ ਵਿੱਚ ਇੱਕ ਮਹਾਨ ਵਿਅਕਤੀ, ਬੱਬਰ ਸ਼ੇਰ ਕਹਿ ਲਓ, ਕੁਛ ਕਹਿ ਲਓ।
ਬਿਲਕੁਲ।
ਤੇ ਹੁਣ ਗੱਲਾਂ ਤਾਂ, ਤੀਰ ਤਾਂ ਦੋਵੇਂ ਚਲਾ ਬੈਠੇ। ਵੀ ਨਾ ਤਾਂ ਇਹ ਵਾਅਦੇ ਕੀਤਿਆਂ ਤੇ ਪੂਰੇ ਉਤਰੇ, ਹਾਂ, ਤੇ ਨਾ ਆਪਦੀ ਕੀਤੀ ਗੱਲ ਤੇ ਲੋਕਾਂ ਨੂੰ ਪੂਰਾ ਉਤਰਨ ਦਿੰਦੇ ਆ। ਕਿਸੇ ਨੂੰ ਤਾਂ ਆਪਦੀ ਗੱਲ ਤੇ ਪੂਰਾ ਉਤਰਨ ਦਿਓ ਵੀ ਜੇ ਸਵਾਲ ਹੀ ਪੁੱਛਦੇ ਆ, ਜੇ ਨਹੀਂ ਆਉਂਦੇ, ਤੇ ਉੱਥੇ ਤੁਸੀਂ ਪੁਲਿਸ ਤੋਂ ਡਾਂਗਾਂ ਸੋਟੇ ਪਵਾ ਕੇ ਇਹਨਾਂ ਨੂੰ ਜੇਲ੍ਹਾਂ 'ਚ ਸੁੱਟਣ ਦੀ ਲੋੜ ਕੀ ਆ? ਤੁਸੀਂ ਇਹਨਾਂ ਦਾ ਸਰੀਰ ਬੰਦ ਕਰ ਲੋਗੇ, ਜ਼ਬਾਨ ਬੰਦ ਕਰ ਲੋਗੇ, ਪਰ ਪੰਜਾਬ ਦੇ ਲੋਕਾਂ ਦਾ ਜਿਹੜਾ ਹੈ ਨਾ, ਤੁਸੀਂ ਦਿਮਾਗ ਬੰਦ ਨਹੀਂ ਕਰ ਸਕਦੇ। 70 ਸਾਲਾਂ ਦੇ ਵਿੱਚ ਨਾ ਹੁਣ ਜਾ ਕੇ ਕਿਸਾਨ ਯੂਨੀਅਨ ਹੋਂਦ 'ਚ ਆਉਣ ਕਰਕੇ ਤੇ ਲੋਕਾਂ ਦੀ ਜਿਹੜੀ ਜਾਗਰਤੀ ਆਈ ਆ, ਨਹੀਂ ਤਾਂ ਹੁਣ ਤੱਕ ਲੀਡਰ ਜਿਹੜੇ ਆ ਨਾ, ਇਹ ਜੰਗਲ ਦੇ ਸ਼ੇਰ ਬਣ ਕੇ ਪਬਲਿਕ ਨੂੰ ਗਿੱਦੜੀ ਬਗੂੜ ਦੇ ਸਮਝ ਕੇ ਮਸਲਦੇ ਤੁਰੇ ਆ ਰਹੇ ਆ। ਤੇ ਹੁਣ ਉਹਨਾਂ ਨੂੰ ਵੋਟ ਦਾ ਤੇ ਨਾਅਰਿਆਂ ਦਾ ਤੇ ਜਿਹੜੀ ਇਹਨਾਂ ਨੇ ਸਿੱਖਿਆ ਦਿੱਤੀ ਆ, ਉਹ ਹੁਣ ਚੇਤਾ ਆਉਣ ਲੱਗਿਆ ਵੀ ਹੁਣ ਜਿਹੜੀ ਗੱਲ ਤੁਸੀਂ ਨਾਅਰੇ ਕਿਹਾ ਸੀ ਸਵਾਲ ਪੁੱਛੋ, ਉਹ ਸਵਾਲ ਪੁੱਛਣ ਲੱਗ ਗਏ, ਉਹਨਾਂ ਨੂੰ ਵੀ ਪੁੱਛੇ, ਤੁਹਾਨੂੰ ਵੀ ਪੁੱਛਦੇ ਰਹੇ। ਅੱਛਾ, ਇਹ ਤਾਂ ਉਹ ਵੀ ਕੁੱਟ-ਕੁੱਟ ਸੁੱਟਦੇ ਸੀ, ਤੁਸੀਂ ਵੀ ਸੁੱਟਣ ਲੱਗ ਗਏ। ਤੇ ਜਦੋਂ ਉਹਨਾਂ ਨੂੰ ਪਿੱਛੇ ਨਹੀਂ ਕਿਸੇ ਨੇ ਪੁੱਛਿਆ ਤੇ ਹੁਣ ਤੁਸੀਂ 27 'ਚ ਤੁਸੀਂ ਕੀ ਕਰਨਾ ਹੁਣ? ਹੁਣ ਤੁਸੀਂ ਦੇਖੋ ਵੀ ਫੋਰਸ ਤੇ ਉਹ ਡਾਂਗਾਂ, ਸੋਟੇ, ਸਾਲਟਾਂ, ਰਾਈਫਲ, ਅਫਸਰ ਕਿੱਥੋਂ ਲਿਆ ਕੇ ਵੋਟਾਂ ਪਾਓਗੇ? ਵੋਟ ਨਹੀਂ ਪਊਗੀ ਕਦੇ ਵੀ ਇੱਥੇ।
ਸਤਨਾਮ ਜੀ, ਇੱਕ ਮੁੱਦਾ ਹੋਰ।
ਬੋਕ ਦੇ ਸਿੰਗਾਂ ਨੂੰ ਹੱਥ ਲੱਗਿਆ।
ਇੱਕ ਚੀਜ਼ ਕੱਲ੍ਹ ਦੇਖਣ ਨੂੰ ਹੋਰ ਮਿਲੀ ਫਿੱਡੇ ਕਲਾਂ।
ਉਹ ਵੀ ਪੁੱਛ ਲਓ।
ਉਹ ਵੇਖਣ ਨੂੰ ਇਹ ਮਿਲੀ ਕੋਈ ਦੋ ਮੰਜ਼ਲੀ ਇਮਾਰਤ ਦਾ ਉਦਘਾਟਨ ਕਰਨ ਜੇ ਸੰਧਵਾਂ ਸਾਹਿਬ ਆਏ ਹੁੰਦੇ ਤੇ ਬਹੁਤ ਹੀ ਖੁਸ਼ੀ ਦੀ ਗੱਲ ਸੀ।
ਜੀ। ਹਾਂਜੀ।
ਅੱਛਾ, ਉਹਦੇ ਤੇ ਆਪਾਂ ਖਰਚਾ ਵੀ ਕਰ ਸਕਦੇ ਸੀ, ਟੈਂਟ ਲਾ ਲਿਆ, ਚਾਹ ਪਾਣੀ ਦਾ ਪ੍ਰੋਗਰਾਮ ਕਰ ਲਿਆ, ਰੋਟੀ ਦਾ ਕਰ ਲਿਆ, ਉਹ ਤੇ ਚੰਗੀ ਗੱਲ ਸੀ। ਬੜੀ ਅਜੀਬੋ ਗਰੀਬ ਗੱਲ ਦੇਖਣ ਨੂੰ ਮਿਲੀ ਸਤਨਾਮ ਜੀ।
ਸਿਰਫ ਮਹਿਜ 70 ਫੁੱਟ ਕੰਧ ਸੀ, ਉਹ ਵੀ ਪੁਰਾਣੀ ਬਣੀ ਹੋਈ ਸੀ।
ਹਾਂਜੀ, ਹਾਂਜੀ।
ਉਹਨੂੰ ਦੋਵਾਂ ਪਾਸੋਂ ਪਲਸਤਰ ਕਰਕੇ ਉੱਤੇ ਰੰਗ ਕਰਤਾ। ਓਕੇ। 70 ਫੁੱਟ ਦੀਵਾਰ ਨੂੰ ਪਲਸਤਰ ਕੀਤੀ ਦਾ ਉਦਘਾਟਨ ਕਰਨ ਵਾਸਤੇ ਸੰਧਵਾਂ ਸਾਹਿਬ ਆਏ। ਉਹਦੇ ਤੇ ਟੈਂਟ ਵੀ ਲਾਇਆ ਗਿਆ, ਤੁਹਾਨੂੰ ਜਿਵੇਂ ਦੱਸਿਆ ਇੰਨੀ ਪੁਲਿਸ ਫੋਰਸ ਵੀ ਲਾਈ ਗਈ, ਗੱਡੀਆਂ ਵੀ ਆਈਆਂ। ਉਹ ਜਿੰਨੇ ਪੈਸੇ ਮੈਨੂੰ ਲੱਗਦਾ ਸਤਨਾਮ ਜੀ ਪਲਸਤਰ ਦਾ ਖਰਚਾ ਨਹੀਂ ਆਇਆ, ਉਦੋਂ ਤਿੱਗਣਾ ਕਿ ਚੌਗਣਾ ਉੱਤੇ ਉਦਘਾਟਨ ਕਰਨ ਤੇ ਖਰਚਾ ਕਰਤਾ। ਇਹ ਕਿੰਨਾ ਕੁ ਜਾਇਜ਼ ਹੈ?
ਪ੍ਰਦੀਪ ਜੀ, ਇਹ ਤੁਸੀਂ ਹੁਣ ਗੱਲ ਕੀਤੀ ਆ ਨਾ ਜੀ, ਇਹ ਹਰ ਪਿੰਡ ਦੀ ਗੱਲ ਆ।
ਠੀਕ ਆ।
ਮੈਂ ਤਾਂ ਇੱਥੋਂ ਹੈਰਾਨ ਆ ਵੀ ਇਹਨਾਂ ਦੇ ਕੰਨ ਨਹੀਂ ਕੰਮ ਕਰਦੇ, ਦਿਮਾਗ ਨਹੀਂ ਕਰਦਾ। ਜਦੋਂ ਇੱਕ ਪਿੰਡ 'ਚ ਤੁਸੀਂ ਇਹ ਪਾਲਿਸੀ 'ਚ ਕਾਮਯਾਬ ਨਹੀਂ ਹੁੰਦੇ, ਦੂਜੇ ਪਿੰਡ ਕਿਉਂ ਕਰਦੇ ਹੋ? ਪਹਿਲਾਂ ਤਾਂ ਲਹਿੰਦਾ ਪਜਾਮਾ, ਉਹ ਨਹੀਂ ਠੀਕ ਕਰਨਾ, ਤੇ ਉਹ ਸ਼ਰਟ ਲਵਾਉਣ ਲਈ ਅਗਲੇ ਪਿੰਡ ਜਾ ਵੜਦੇ। ਫਿਰ ਉਹ ਤੁਸੀਂ ਇਹ ਕਿੰਨਾ ਕੁ ਚਿਰ ਕਾਮਯਾਬ ਹੋ ਗਏ? ਦੂਜੀ ਗੱਲ, 70 ਫੁੱਟ ਕੰਧ ਨੂੰ ਟਿਪ ਟੌਪ ਕੀਤਾ, ਜਾਣੀ ਕਹਿੰਦੇ ਆ, ਮਿਸਤਰੀ ਲਾ ਦੋ, ਮਸਾਲਾ ਲਾ ਤਾ।
ਪੰਜਾਬੀ 'ਚ ਕਹਿੰਦੇ ਬਾਹਮਣ ਪੋਚਾ।
ਬਾਹਮਣ ਪੋਚਾ। ਤੁਸੀਂ ਬਾਹਮਣ ਹੋ, ਮੈਂ ਤੁਹਾਡੇ ਦੱਸਦਾ ਵੀ ਸਾਰੇ ਇਕੱਠੇ ਹੋ ਕੇ ਮੇਰੇ ਦਫ਼ਤਰ ਦੇ ਸ਼ੀਸ਼ੇ ਨਾ ਤੋੜਨ ਆ ਜਿਓ, ਵੀ ਇਹ ਤਾਂ ਬਾਹਮਣਾਂ ਦੇ ਉਲਟ ਬੋਲਦਾ। ਮੈਂ ਨਹੀਂ ਬਾਹਮਣ ਪੋਚਾ ਕਹਿੰਦਾ। ਅੱਛਾ ਜੀ, ਉੱਥੇ ਉਹਨਾਂ ਨੇ ਕੀ ਕੀਤਾ? ਬਾਹਮਣ ਪੋਚਾ ਨਹੀਂ, ਉਹਨੂੰ ਕਹਿੰਦੇ ਆ ਅੰਨ੍ਹੀ ਟੀਪ। ਅੱਛਾ। ਜਿਹਦੀਆਂ ਅੱਖਾਂ ਹੀ ਨਹੀਂ ਹੁੰਦੀਆਂ। ਹਾਂ। ਅੰਨ੍ਹੀ ਟੀਪ ਦਾ ਮਤਲਬ ਇਹ ਆ ਵੀ ਭਰੋ ਕਰੰਡੀ ਠੋਕੋ ਕੰਧ ਨਾਲ, ਭਰੋ ਕਰੰਡੀ ਠੋਕੋ ਕੰਧ ਨਾਲ। ਤੇ ਅੰਨ੍ਹੀ ਉਹਨੂੰ ਤਾਂ ਕਹਿੰਦੇ ਵੀ ਮਗਰੋਂ ਜਦੋਂ ਗਰਮਾਲਾ ਮਾਰ ਕੇ ਸਹੀ ਬਣਾਉਣਾ ਹੁੰਦਾ ਹੈ ਨਾ, ਉਦੋਂ ਉਹ ਭੈਣ ਦੇ ਨੂੰ ਮਿਸਤਰੀ ਵੀ ਛੱਡ ਜਾਂਦਾ, ਉਹ ਕਹਿੰਦਾ ਇਹ ਅੰਨ੍ਹੀ ਟੀਪ, ਇਹਦੀ ਉਮਰ ਜ਼ਿਆਦਾ, ਉਹ ਵੀ ਲੀਡਰਾਂ ਵਾਂਗੂ। ਉਹ ਅੰਨ੍ਹੀ ਟੀਪ ਤੇ ਪਾ ਕੇ ਰੁਮਾਲਾ ਜਿਹੜੀ ਮਰਿਆਦਾ ਪੂਰੀ ਕਰ ਰਹੇ ਆ, ਹੋ ਰਹੀ ਆ ਨਾ, ਉਹ ਇਕੱਲੇ ਫਿੱਡਿਆਂ ਦੀ ਨਹੀਂ, ਉਹ ਤਾਂ ਪੰਜਾਬ ਪੂਰੇ ਦੀ ਹੈਗੀ ਆ। ਅੱਛਾ। ਦੂਸਰੀ ਗੱਲ ਤੁਸੀਂ ਕੀਤਾ ਵੀ ਮੈਂ ਜਦੋਂ ਕਵਰੇਜ ਕਰਦਾ ਸੀ, ਸਾਹਮਣੇ ਮੈਂ ਨਿਊਜ਼ ਦੇ ਵਿੱਚ ਇਹ ਚੀਜ਼ ਦਿਖਾਈ ਆ ਵੀ ਜਿੱਥੇ ਸਤਿਕਾਰਯੋਗ ਸਾਡੇ ਬਾਪੂ ਜੀ ਕਰਨਾ ਸੀ ਨਾ, ਭਾਸ਼ਣ ਦੇਣਾ ਸੀ, ਲੋਕਾਂ ਨੂੰ ਪ੍ਰਾਪਤੀਆਂ ਬਾਰੇ ਦੱਸਣਾ ਸੀ, ਉਹਦੇ ਐਨ ਸਾਹਮਣੇ ਵਾਲੇ ਪਾਸੇ ਇੱਕ ਸਕੂਲ ਦਾ ਲੈਂਟਰ ਟੁੱਟਿਆ ਹੋਇਆ। ਹਾਂਜੀ। ਤੇ ਪਹਿਲਾਂ ਤਾਂ ਗਲਤੀ ਉਹ ਰਹੀ ਵੀ ਟੈਂਟ ਵਾਲੇ ਉਧਰ ਚਾਨਣੀ ਨਹੀਂ ਲਾ ਸਕੇ। ਹਾਂ। ਤੇ ਜੇ ਫਿਰ ਵਿਕਾਸ ਤੇ ਉਹਦੀ ਅੱਖਾਂ ਦੇ ਸਾਹਮਣੇ ਉਹਨਾਂ ਨੂੰ ਦਿਖਦਾ ਨਹੀਂ ਪਿਆ ਵੀ ਉਦਘਾਟਨ ਕਿਸ ਚੀਜ਼ ਦਾ ਕਰੀ ਜਾਂਦੇ, ਸਾਹਮਣੇ ਦਾ ਲੈਂਟਰ ਡਿੱਗਿਆ। ਹਾਂ। ਤੇ ਚਾਰਾਂ ਦਿਨਾਂ ਨੂੰ ਜਿਹੜਾ ਹੈਗਾ ਉਹ ਕਿਤੇ ਥੱਲੇ ਆਣ ਕੇ ਕਿਸੇ ਦਾ ਖਤਰਾ ਬਣਿਆ ਪਿਆ। ਦੂਸਰੀ ਗੱਲ, ਜਦੋਂ ਕਵਰੇਜ ਕੀਤੀ ਆ, ਸਾਰੇ ਸਕੂਲ ਸਟਾਫ ਨੇ ਬੱਚਿਆਂ ਨੂੰ ਛੁੱਟੀ ਕਰਕੇ ਤੇ ਉਹ ਕੁਰਸੀਆਂ ਤੇ ਬਹਾਏ ਤੇ ਕੁਰਸੀਆਂ ਫਿਰ ਵੀ ਖਾਲੀ। ਤੇ ਫਿਰ ਉੱਥੇ ਵੋਟਾਂ ਹੁਣ ਕਿਵੇਂ ਪੈਣਗੀਆਂ? ਤੇ ਕੰਧਾਂ ਨੂੰ ਪਲਸਤਰ ਕਰਕੇ ਕਹਿਣ ਤੋਂ ਭਾਵ ਕੀ ਆ ਵੀ ਐਂ ਪਰਦਾ ਖਿੱਚ ਕੇ ਨਾ ਮੁੜ ਕੇ ਸਪੀਕਰ ਸਾਹਿਬ ਭੁੱਲ ਜਾਓ ਹੁਣ ਇਹ ਗੱਲਾਂ।
ਉਦਘਾਟਨ ਕਰਤਾ।
ਤੇ ਜਿਹੜੀਆਂ ਗੱਲਾਂ ਕਰਦੇ ਰਹੇ ਹੋ, ਉਹਨਾਂ ਗੱਲਾਂ ਤੇ ਲੋਕ ਪੂਰੇ ਉਤਰ ਆਏ, ਤੁਹਾਨੂੰ ਬਣਾ ਤਾ। ਤੇ ਤੁਸੀਂ ਕਿਹਾ ਸੀ ਇਹਨਾਂ ਨੂੰ ਪੁੱਛਿਆ ਕਰੋ, ਤੇ ਹੁਣ ਜੇ ਉਹ ਪੁੱਛਦੇ ਆ, ਤੁਸੀਂ ਉਹਨਾਂ ਨੂੰ ਪੁੱਛਣ ਨਹੀਂ ਦਿੰਦੇ। ਤੇ ਤੁਸੀਂ ਪੁਲਿਸ ਦੀ ਲਾ ਕੇ ਡਿਊਟੀ, ਡਾਂਗਾਂ ਪਰਾਉਣੇ ਕੁੱਟਦੇ ਹੋ, ਮਾਰਦੇ ਹੋ। ਇੱਥੇ ਕੁਝ ਪੁਲਿਸ ਵਿਭਾਗ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ।
ਤੁਹਾਡੀਆਂ ਮਾਤਾਵਾਂ ਹੈ, ਭੈਣਾਂ ਹੈ, ਬੱਚੇ ਬਜ਼ੁਰਗ ਆ ਜਿਹੜੇ ਉਸ ਟਾਈਮ ਤੇ ਇਹਨਾਂ ਨੂੰ ਕੁਝ ਪੁੱਛਦੇ ਆ, ਤੇ ਤੁਸੀਂ ਇੰਨਾ ਦੁਰਉਪਯੋਗ ਨਾ ਕਰਿਆ ਕਰੋ। ਡਿਊਟੀ ਮੁਤਾਬਕ ਉਹਨਾਂ ਨੂੰ ਫੜ ਕੇ ਪਾਸੇ ਆਸੇ ਕਰ ਦਿੱਤਾ, ਇੱਥੇ ਪੱਗਾਂ ਤੱਕ, ਡਾਂਗ ਸੋਟੇ ਤੱਕ ਨੌਬਤ ਨਾ ਆਉਣ ਦਿਆ ਕਰੋ। ਕਿਉਂਕਿ ਜੇ ਦਿਨ ਆ ਨਾ, ਰਾਤ ਵੀ ਪੈਣੀ ਆ, ਜੇ ਰਾਤ ਆ, ਦਿਨ ਵੀ ਪੈਣਾ ਹੈ। ਤੇ ਇਹ ਝਾੜੂ ਵਾਲੀ ਸਰਕਾਰ ਜਿਹੜੀ ਇਹ ਸਦਾ ਰਹਿਣੀ ਨਹੀਂ ਹੈਗੀ। ਆਪਦੇ ਮਾਂ ਪਿਓ ਨੂੰ ਨਾ ਕੁੱਟੋ, ਨਾ ਮਾਰੋ, ਚੁੱਪ ਕਰਕੇ ਜਿਹੜਾ ਕਰੇ ਭਰੇ। ਜੇ ਝਾੜੂ ਵਾਲੇ ਸਹੀ ਨਹੀਂ ਕਰਦੇ ਤੇ ਉਹ ਉਹਨਾਂ ਨੂੰ ਭੁਗਤਣਾ ਪੈ ਰਿਹਾ। ਤੁਸੀਂ ਤਾਂ ਤਨਖਾਹ ਹੀ ਲੈਣੀ ਆ, ਡਾਂਗਾਂ ਮਾਰਨੀ ਕਿਉਂ ਲੈਂਦੇ? ਵਧੀਆ ਦੇਸ਼ ਭਗਤ ਹੋਣ ਦੀ ਤਨਖਾਹ ਲਓ, ਕਿਉਂ ਮਾਰਦੇ? ਤੁਹਾਡੇ ਹੀ ਆ ਬੱਚੇ, ਬਜ਼ੁਰਗ, ਬਾਪੂ।
ਬਹੁਤ ਬਹੁਤ ਮਿਹਰਬਾਨੀ ਸਤਨਾਮ ਜੀ, ਦਰਸ਼ਕਾਂ ਨੂੰ ਜਾਣਕਾਰੀ ਦੇਣ ਵਾਸਤੇ। ਤੇ ਦਰਸ਼ਕੋ, ਬੇਨਤੀ ਹੈ ਵੀ 70 ਫੁੱਟ ਕੰਧ ਵਾਲੀ ਜਿਹੜੀ ਹੈਗੀ ਹੈ, ਇਹ ਤੁਸੀਂ ਆਪਦੀ ਰਾਏ ਜ਼ਰੂਰ ਲਿਖਿਓ ਵੀ ਕਿੰਨਾ ਕੁ ਬਹੁਤ ਵਧੀਆ ਉਦਘਾਟਨ ਕੀਤਾ, 70 ਫੁੱਟ ਕੰਧ ਨੂੰ ਰਿਪੇਅਰ ਕੀਤੀ ਦਾ ਉਦਘਾਟਨ ਕਰ ਦੇਣਾ ਚਾਹੀਦਾ ਸੀ ਕਿ ਨਹੀਂ।
ਅੱਛਾ, ਇੱਕ ਮੈਂ ਆਪਣੇ ਵੱਲੋਂ ਵੀ ਕਹਿਣਾ, ਉਹਨਾਂ ਵੱਲੋਂ ਤਾਂ ਸਮਾਪਤੀ ਹੈ, ਇਹ ਪੁੱਛਣੋਂ ਹਟ ਜਾਂਦੇ, ਇਹਨਾਂ ਨੇ ਵੇਲੇ ਨਾਲ ਜਾਣਾ ਹੁੰਦਾ ਘਰੇ। ਇਹਨਾਂ ਦੀ ਕੁਝ ਹੈਗੀ ਮਜਬੂਰੀ ਵੀ ਵੇਲੇ ਨਾਲ ਦੁਕਾਨ ਦਕੂਨ ਖੋਲ੍ਹਣੀ ਹੁੰਦੀ ਆ ਜੀ, ਪਿੰਡ ਦੀ ਦੁਕਾਨ ਕਰਦੇ ਆ। ਅੱਛਾ, ਦੂਜੀ ਗੱਲ ਇਹ ਆ ਵੀ ਜਿਹੜੀ 70 ਫੁੱਟ ਕੰਧ ਵਾਲੀ ਇਹਨਾਂ ਨੇ ਜ਼ਿਕਰ ਕੀਤਾ ਹੈ ਵੀ ਕਿਹੜੇ ਕਿਹੜੇ ਪਿੰਡ ਦੇ ਵਿੱਚ 70 ਫੁੱਟ ਕੰਧ ਦਾ ਜਾਂ 80 ਜਾਂ 90 ਜਾਂ 10 ਫੁੱਟ ਦਾ ਉਦਘਾਟਨ ਹੋਇਆ ਹੈ, ਉਹ ਬੰਦੇ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਸਾਡੇ ਪਿੰਡ 'ਚ ਵੀ ਇਸ ਤਰ੍ਹਾਂ ਹੋਇਆ, ਸਾਡੇ ਪਿੰਡ 'ਚ ਵੀ ਇਸ ਤਰ੍ਹਾਂ ਹੋਇਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਹੈ ਕਿਸਾਨ ਯੂਨੀਅਨ ਨੂੰ ਦੱਸਾਂਗੇ ਤੇ ਉਹ ਫਿਰ ਟਰਾਲੀ ਚੋਰ, ਟਰੱਕ ਚੋਰ, ਨਕਲੀ ਚੋਰ, ਪਿੰਜਰਾ ਚੋਰ, ਚੂਹੇ ਚੋਰ, ਉਹ ਜਦੋਂ ਨਾਅਰੇ ਲਾਉਣਗੇ ਫਿਰ ਆਪਾਂ ਨੂੰ ਪਤਾ ਲੱਗ ਜਾਊਗਾ ਵੀ ਆਪਣੇ ਬਾਪੂਆਂ ਨੂੰ ਕੁੱਟਣ ਵਾਲੇ ਬੰਦਿਆਂ ਨੇ ਕੀਤਾ ਕੀ ਆ। ਮੇਰੇ ਵੱਲੋਂ ਵੀ ਸਮਾਪਤੀ ਹੈ ਇਸ ਦੀ।